ਸਖਵੀਰ ਬਦਲ ਜੀ ਤੂਰੀ ਰੇਲੀ ਕੰਡਾ ਦਾ ਆ ਗਿਆ ਪੰਪੀ ਨਾ ਕੁੱਤੇ ਮੰਗੂ ਤੇਰੇ ਕੁਰਸੀਆਂ ਮੋਰ ਖਾਲੀ ਵੀ ਨੇ ਠੀਕ ਆ ਦਿਖਾਉਣਾ ਤੈਨੂੰ ਤੇ ਕਰਤੂ ਤੇਰੀ ਤੂੰ ਪੰਪੀ ਜਣਾ ਭੌਂਗੜਾ ਤੇਰੇ ਕੁਰਸੀਆਂ ਦਿਖਾਉਣਾ ਮੋਰ ਖਾਲੀ ਸਖਵੀਰ ਬਦਲ ਉਹ ਥੱਲੇ ਆ ਕੇ ਦੇਖ ਲੈ ਵੀਰੇ ਕੁਰਸੀਆਂ ਖਾਲੀ ਨੇ ਠੀਕ ਆ ਇੱਥੇ ਮਾਜੀ ਮਾਜੀ ਕੁੱਤੇ ਮੰਗੂ ਮੁੰਡਿਆ ਮੰਗ ਜਾ ਉਹ ਲੋਕ ਦੇ ਸ਼ੁਭਵੰਦ ਦੇ ਰਿਗਦੇ ਕੁਰਸੀਆਂ ਦੇ ਇੱਕ ਦਾ ਜਿੱਤ ਪੱਪੀ ਆ ਵੀਰੇ ਹਿਸਾਬ ਨਾਲ ਪੰਗੇ ਲੈਣਾ ਮਾਨ ਨਾਲ ਆ ਕੇ ਫਾਇਦਾ ਵੀ ਇੱਥੇ ਆਪਣੀ ਪੂੰਜ ਲਾ ਰੱਖਣ ਪਰ ਸ਼ੁਭਵੰਦ ਦਾ ਮੈਂ ਕਲੇਜ ਨਿਆ ਸ਼ਬਦ ਹੁੰਦਾ ਦੇਖੋ ਵੀਰੇ ਜਾਨਾਂ ਪੂਜਾ ਕਰਨ ਨਾਮ ਵਰਨਣ ਹੋਵੇ ਭਗਵਾਨ ਦੀ ਮਨਾਗਾਈ ਸਾਰ

صاحب دتھو منجی کیا مرداوا زندہ باد صاحب دتھو منجی کیا مرداوا زندہ باد صاحب دتھو منجی کیا مرداوا زندہ باد پران کا جوتھ ہن بنا رہا منجی دتھو منداوا زندہ باد زندہ باد جناب نے اعلان کیا منجی کیا مرداوا زندہ باد زندہ باد انی جیے ہوا دارن کا ਸਰਦਾਰ ਬੋਲਣ ਨਾਮ ਜਵਾਹਰ ਜੀ ਜਨੋ ਬੜੀ ਤਾਰ ਕਰੇ ਜੈ ਜਵਾਹਰ ਜੀ ਜਿੰਦਾਬਾਦ ਜੈ ਜਵਾਹਰ ਜੀ ਦੇ ਦੁਆਰਾ ਮੁਰਦਾਬਾਦ ਜਿੰਦਾਬਾਦ ਜੰਗ ਕਰਦੇ ਆ ਦੇਖਿਆ ਰਸਿਆ ਦੇਖੇ ਘਾ ਬੜਾ ਮੁਰਦਾਬਾਦ ਮੁਰਦਾਬਾਦ ਅਗਦੀ ਜੰਦੀ ਮੋਰੀ ਹੱਥ ਕਰਨ ਵਾਲੇ ਮੁਰਦਾਬਾਦ ਮੁਰਦਾਬਾਦ 2 ਲੱਖ ਨੇ ਮਤੂ ਫਾਗੇ ਮੁਰਦਾ